ਥੱਲੇ ਉਤਰੋ ਜਰਾ, ਮੈਨੂੰ ਚੈੱਕ ਕਰਾਓ ਗੱਡੀ ਆਪਣੀ। ਤੁਹਾਨੂੰ ਪਤਾ ਹੋਣਾ ਚਾਹੀਦਾ ਜਿਹੜਾ ਮੂੰਹ ਨਹੀਂ ਬੰਨ ਸਕਦੇ ਆਪਾਂ। ਪਤਾ ਨਹੀਂ ਫਿਰ ਤੁਹਾਨੂੰ ਅਖਬਾਰਾਂ ਚ ਆਉਂਦੇ, ਹਰ ਪਾਸੇ ਆਉਂਦੇ ਆ। ਤੁਹਾਡੇ ਨੰਬਰ ਹੈਗਾ ਤਾਂ ਉਹ ਨੰਬਰ ਵੀ ਹੈ ਨਹੀਂਗਾ। ਚਲੋ ਮੈਨੂੰ ਆਰਸੀ ਦਿਖਾ ਦਿਓ ਤਾਂ ਆਪਣੀ ਲਾਇਸੈਂਸ ਦਿਖਾ ਦਿਓ ਪਲੀਜ਼। ਹਾਂਜੀ, ਫੋਨ 'ਚ ਕਿੱਥੇ ਹੈਗਾ? ਡਿੱਗੀ ਲੋਕ 'ਚ ਹੈ? ਡਿਜੀ ਲੋਕ 'ਚ ਹੈ? ਦਿਖਾਓ।
ਸਰ, ਜਿਹੜੇ ਵੀ ਮਾੜੇ ਅਨਸਰ ਆ, ਉਹਨਾਂ ਦੇ ਨਕੇਲ ਕੱਸਣ ਦੇ ਲਈ ਜਿਹੜੀ ਆ ਰੂਟੀਨਲੀ ਸਾਡੇ ਵੱਲੋਂ ਨਾਕਾਬੰਦੀ ਪਲੱਸ ਜਿਹੜੀ ਆ ਪੈਟਰੋਲਿੰਗ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਅੱਜ ਜਿਹੜੇ ਸਾਡੇ ਐਂਟਰੀ ਪੁਆਇੰਟਸ ਨੇ, ਜਿਸ ਤਰ੍ਹਾਂ ਆਪਾਂ ਹੁਣ ਇਸ ਵਕਤ ਕੋਟਮਿੱਤ ਸਿੰਘ ਏਰੀਆ ਦੇ ਵਿੱਚ ਖੜ੍ਹੇ ਹਾਂ, ਇੱਥੇ ਐਂਟਰੀ ਪੁਆਇੰਟ ਆਪਣੇ ਦੋਵਾਂ ਡਿਸਟ੍ਰਿਕਟ ਇੰਟਰ ਡਿਸਟ੍ਰਿਕਟ ਪੁਆਇੰਟ ਪੈਂਦਾ ਆਪਣੇ ਤਰਨਤਾਰਨ ਤੋਂ ਅੰਮ੍ਰਿਤਸਰ ਦੇ ਵਿੱਚ। ਇੱਥੇ ਸਾਡੇ ਵੱਲੋਂ ਜਿਹੜੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਆ। ਇਸ ਦੇ ਵਿੱਚ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇ ਜਿਹੜੇ ਇੱਥੇ ਆ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਜੇ ਕੋਈ ਮੋਟਰ ਵਹੀਕਲ ਵਾਇਲੇਸ਼ਨ ਆ, ਉਹ ਵੀ ਵੇਖ ਰਹੇ ਆ, ਪਲੱਸ ਜੇ ਕੋਈ ਕ੍ਰਿਮੀਨਲ ਜਾਂ ਬੈਡ ਐਲੀਮੈਂਟ ਆ ਰਿਹਾ ਤੇ ਉਹਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਜੇਕਰ ਅਸੀਂ ਗੱਲ ਕਰੀਏ, ਜਦੋਂ ਲੋਕਾਂ ਨੂੰ ਰੋਕਿਆ ਜਾਂਦਾ ਤਾਂ ਲੋਕੀ ਕੀ ਕਹਿੰਦੇ ਨੇ ਜੀ?
ਬਿਲਕੁਲ, ਜਿਹੜਾ ਤੇ ਲਾਅ ਬਾਈਂਡਿੰਗ ਸਿਟੀਜ਼ਨ ਆ, ਉਹ ਤੇ ਉਹਦੇ ਕੋਲੇ ਸਾਰੇ ਕਾਗਜ਼ਾਤ ਪੂਰੇ ਨੇ, ਉਹਦੇ ਕੋਲੇ ਬਿਲਕੁਲ ਆਪਣੀਆਂ ਜਿਹੜੀਆਂ as per motor vehicle act ਉਹ ਆਪਣਾ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਪੂਰੀਆਂ ਕਰਕੇ ਰੱਖਦਾ ਹੈ। ਇਹ ਬੇਸਿਕਲੀ ਡਰ ਉਹਨਾਂ ਨੂੰ ਹੋਣਾ ਚਾਹੀਦਾ ਜਿਹੜੇ ਕਿ ਕ੍ਰਿਮੀਨਲ ਨੇ, ਜਿਨ੍ਹਾਂ ਨੇ ਕ੍ਰਾਈਮ ਕਰਕੇ ਕਿਤੋਂ ਆ ਰਹੇ ਨੇ ਜਾਂ ਜਿਹੜੇ ਕਿਸੇ ਨਾ ਕਿਸੇ ਕਾਰਨ ਕਰਕੇ ਕਾਨੂੰਨ ਜਿਹੜਾ ਤੋੜ ਰਹੇ ਨੇ। ਇਹ ਉਹਨਾਂ ਦੇ ਲਈ ਜਿਹੜਾ ਨਾਕਾ ਇਹ ਲਗਾਇਆ ਗਿਆ ਹੈ।
ਸਰ, ਇਸੇ ਤਰੀਕੇ ਦੇ ਨਾਲ ਹੀ ਜਿਹੜੇ ਮੁਲਾਜ਼ਮ ਨੇ ਸੜਕਾਂ ਦੇ ਉੱਪਰ ਦਿਖਾਈ ਦੇਣ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋਣ ਦੇ ਕਾਰਨ ਵੀ ਮੁਲਾਜ਼ਮ ਜਿਹੜੇ ਸੜਕਾਂ ਤੇ ਦਿਖਾਈ ਦੇ ਰਹੇ ਨੇ।
ਬਿਲਕੁਲ ਹੀ, ਇਹਦੇ ਵਿੱਚ ਜਿਹੜੀ ਕੋਈ ਵੀ ਮੁਲਾਜ਼ਮ ਸਾਡੀ ਡਿਊਟੀ ਕਰ ਰਹੇ ਨੇ, ਉਹਨਾਂ ਦਾ ਵੈਲਫੇਅਰ ਦਾ ਖਿਆਲ ਵੀ ਰੱਖਿਆ ਜਾ ਰਿਹਾ। ਜਿਸ ਤਰ੍ਹਾਂ ਗਰਮੀ ਪੈ ਰਹੀ ਹੈ, ਇਸ ਦੇ ਵਿੱਚ ਸਾਡੇ ਵੱਲੋਂ ਜਿਸ ਸਖਤ ਹਾਲਾਤਾਂ ਦੇ ਵਿੱਚ ਉਹ ਡਿਊਟੀ ਕਰ ਰਹੇ ਨੇ, ਉਸ ਦੇ ਵਿੱਚ ਉਹਨਾਂ ਦੀ ਬਿਲਕੁਲ ਵੈਲਫੇਅਰ, ਉਹਨਾਂ ਦੀ ਪਾਣੀ ਦਾ, ਉਹਨਾਂ ਦੀ ਕਿਤੇ ਮਤਲਬ ਕਿ ਸ਼ੇਡਸ ਹੋਵੇ ਜਾਂ ਕੁਛ ਹੋਣ, ਉਹਨਾਂ ਸਾਰਿਆਂ ਦਾ ਖਿਆਲ ਰੱਖਿਆ ਜਾ ਰਿਹਾ। ਇੱਥੇ ਮੈਂ ਵੀ ਦੱਸਣਾ ਚਾਹੂੰਗਾ ਵੀ ਜਿਸ ਏਰੀਆ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਥੇ ਇਸ ਨਾਕੇ ਤੋਂ ਹੀ ਸਾਨੂੰ ਕਈ ਵਾਰ ਜਿਹੜੀ ਇੱਥੋਂ ਜਿਹੜੀ N D P S act ਦੀ ਜਿਹੜੀ ਰਿਕਵਰੀ ਵੀ ਇੱਥੋਂ ਹੋਈ ਹੈ। ਜੇ ਆਪਾਂ ਇਸ ਏਰੀਆ ਦੀ ਗੱਲ ਕਰੀਏ ਤੇ ਇਸ ਥਾਣੇ ਦੇ ਵਿੱਚ ਸਾਡੇ ਪਿਛਲੇ ਚਾਰ ਪੰਜ ਮਹੀਨਿਆਂ ਦੇ ਵਿੱਚ ਕਰੀਬ ਤੇਤੀ ਦੇ ਕਰੀਬ ਅਸੀਂ ਮੁਕੱਦਮੇ ਦਰਜ ਕੀਤੇ ਨੇ ਤੇ ਸਤੱਤਰ ਅਠੱਤਰ ਦੇ ਕਰੀਬ ਜਿਹੜੇ ਆ ਦੋਸ਼ੀ ਸਾਡੇ ਵੱਲੋਂ ਐਨ ਡੀ ਪੀ ਐਸ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਪਲੱਸ ਸਨੈਚਿੰਗ ਜਿਹੜੀਆਂ ਜਾਂ ਹੋਰ ਪੈਟੀ ਕ੍ਰਾਈਮਸ ਆ, ਉਹਦੇ ਵਿੱਚ ਵੀ ਅੱਠ ਦੇ ਕਰੀਬ ਸਨੈਚਰ ਜਿਹੜੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਤੇ ਇੱਥੇ ਜਿਹੜਾ ਲਗਾਤਾਰ ਜਿੰਨੇ ਵੀ ਸੈਂਸਿਟਿਵ ਏਰੀਆਜ਼ ਨੇ, ਭਾਵੇਂ ਉਹ ਖਾਲਸਾ ਨਗਰ ਏਰੀਆ ਪੈਂਦਾ ਹੈ ਸਾਡਾ, ਪਲੱਸ ਜਾਂ ਜਿੱਦਾਂ ਸੁਲਤਾਨਵਿੰਡ ਪਿੰਡ ਦਾ ਕੁਛ ਏਰੀਆ ਪੈਂਦਾ ਜਾਂ ਹੋਰ ਕਲੋਨੀਜ਼ ਪੈਂਦੀਆਂ ਨੇ, ਉਹਨਾਂ ਤੇ ਰੈਗੂਲਰ ਸਾਡੇ ਵੱਲੋਂ ਸਵੇਰ ਤੇ ਸ਼ਾਮ ਦੀ ਜਿਹੜੀ ਗਸ਼ਤ ਕੀਤੀ ਜਾ ਰਹੀ ਆ।
ਲੋਕਾਂ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਜਾ ਰਿਹਾ। ਨਸ਼ੇ ਅਤੇ ਪਲੱਸ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਤੇ ਲਗਾਤਾਰ ਸਾਡੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਜੀ ਪੁਲਿਸ ਨੂੰ?
ਬਿਲਕੁਲ ਲੋਕੀ ਬਿਲਕੁਲ ਹੁਣ ਜੇ ਨਸ਼ੇ ਦੀ ਗੱਲ ਕਰੀਏ ਜਾਂ ਕੋਈ ਕ੍ਰਾਈਮ ਦੀ ਗੱਲ ਕਰੀਏ, ਬਿਲਕੁਲ ਖੁੱਲ੍ਹ ਕੇ ਜਿਹੜੀ ਆ ਉਹ ਇਨਫੋਰਮੇਸ਼ਨ ਦੇ ਰਹੇ ਨੇ ਤੇ ਖੁੱਲ੍ਹ ਕੇ ਸਪੋਰਟ ਕਰ ਰਹੇ ਨੇ। ਜਿਹੜੀਆਂ ਸਾਡੀਆਂ ਹੈਲਪਲਾਈਨ ਚੱਲ ਰਹੀਆਂ ਨੇ ਨਸ਼ੇ ਦੇ ਰਿਗਾਰਡਿੰਗ, ਉਹਨਾਂ ਦੇ ਵਿੱਚ ਵੀ ਬਹੁਤ ਟਿਪਸ ਆ ਰਹੀਆਂ ਨੇ। ਉਸ ਦੇ ਵਿੱਚ ਵੀ ਜੇ ਦੱਸਣਾ ਚਾਹਾਂਗੇ, ਸੇਫ ਪੰਜਾਬ ਦੇ ਵਿੱਚ ਵੀ ਸਾਡੇ ਵੱਲੋਂ ਕਾਫੀ ਜਿਹੜੀ ਐਫ ਆਈ ਆਰਸ ਨੇ, ਜਿਹੜੀਆਂ ਇਨਫੋਰਮੇਸ਼ਨਸ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਸਾਡੇ ਵੱਲੋਂ ਕਨਵਰਟ ਕੀਤੀਆਂ ਗਈਆਂ ਨੇ।
ਭਾਜੀ, ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਚੱਬੇ ਦਾ ਰਹਿਣ ਵਾਲਾ ਜੀ। ਮੈਂ
ਤੇ ਅੱਜ ਤੁਸੀਂ ਇੱਥੇ ਨਾਕੇ ਤੇ ਪਹੁੰਚੇ ਹੋ, ਕੀ ਦੇਖਿਆ ਤੁਹਾਡੇ ਵੱਲੋਂ?
ਭਾਜੀ ਬਹੁਤ ਸੋਹਣਾ ਕੰਮ ਕਰ ਰਹੇ ਨੇ, ਬੜਾ ਵਧੀਆ ਕੰਮ ਨੇ।
ਹੂੰ
ਤੋ ਜਦੋਂ ਦੇ ਇਹ ਆਏ ਨੇ, ਬੜੀ ਅਸੀਂ ਵਧੀਆ ਫੀਲ ਕਰਦੇ ਹਾਂ ਤੇ ਨਸ਼ਿਆਂ ਨੂੰ ਬੜੀ ਠੱਲ ਪਾਈ ਹੋਈ ਆ ਤੇ ਬੜੀ ਸੋਹਣੀ ਗੱਲਬਾਤ ਹੈ ਜੀ।
ਹੂੰ
ਤੇ
ਤੁਹਾਡੇ ਵੱਲੋਂ ਪੁਲਿਸ ਦਾ ਸਹਿਯੋਗ ਕੀਤਾ ਜਾਂਦਾ ਕਿਸ ਤਰ੍ਹਾਂ?
ਬਹੁਤ ਵਧੀਆ, ਬਹੁਤ ਵਧੀਆ ਸੰਯੋਗ ਹੈ ਜੀ। ਅਸੀਂ ਸ਼ਲਾਘਾ ਕਰਦੇ ਹਾਂ ਜੀ ਮੁਲਾਜ਼ਮਾਂ ਦਾ, ਵਿਸ਼ਾਲ ਚੋਪੜਾ ਜੀ ਦਾ, ਅਰਜਿੰਦਰ ਸਿੰਘ ਨੇ, ਤੇ ਬੜਾ ਸੋਹਣਾ ਕੰਮ ਆ। ਬਾਕੀ ਭਾਜੀ ਹੁਣੀ ਦੱਸਣਗੇ।
ਕੀ ਲੱਗਦਾ ਸੰਤਾਲੀ ਡਿਗਰੀ ਤਾਪਮਾਨ ਦੇ ਵਿੱਚ ਲੋਕੀ ਘਰੋਂ ਨਹੀਂ ਬਾਹਰ ਨਿਕਲਦੇ, ਫਿਰ ਵੀ
ਤੇ ਇਹ ਭਾਜੀ ਡਿਊਟੀ ਭਾਜੀ ਡਿਊਟੀ ਭਾਜੀ ਇਹਨਾਂ ਦੀ ਫੁੱਲ ਆ ਜੀ। ਅਸੀਂ ਜਦੋਂ ਵੀ ਨਿਕਲਦੇ ਹਾਂ, ਅਸੀਂ ਦੇਖੀਦਾ ਮੁਲਾਜ਼ਮ ਭਾਜੀ ਬਹੁਤ ਜ਼ਿਆਦੀ, ਬਹੁਤ ਜ਼ਿਆਦੀ।
ਲੱਗਦਾ ਕਿ ਨਸ਼ੇ ਨੂੰ ਠੱਲ ਪਈ ਹੈ ਜੀ ਇਸ ਇਲਾਕੇ ਦੇ ਵਿੱਚ?
ਜਿਹੜੇ ਇੱਥੇ ਅਸੀਂ ਦੇਖਦੇ ਸੀਗੇ ਚੋਰੀਆਂ, ਲੁੱਟਾਂ ਖੋਹਾਂ ਜਿਹੜੇ ਕਰਦੇ ਸੀਗੇ, ਕੁਝ ਬੰਦੇ ਤਾਂ ਫਰਾਰ ਵੀ ਹੋ ਗਏ, ਕੁ- ਕੁਝ ਇਹਨਾਂ ਨੇ ਇੰਨਾ ਇੰਨਾ ਕੁ ਪਰਚੇ ਕੀਤੇ ਗਏ ਨੇ, ਕੁਝ ਬੰਦੇ ਅੰਦਰ ਬੈਠੇ ਹੋਏ ਨੇ। ਹਾਂਜੀ ਭਾਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਮਾਹੌਲ ਸ਼ਾਂਤ ਹੈ ਜੀ ਹੁਣ?